ਲੱਖਾਂ ਦੇ ਤੋਹਫੇ ਲੈ ਕੇ ਕੁੜੀ ਨੇ ਕਰਤਾ ਬॉयਫ੍ਰੈਂਡ ਦਾ ਨੰਬਰ ਬਲੌਕ। ਤੋਹਫੇ ਵੇਖ ਕੇ ਹੈਰਾਨ ਰਹਿ ਜਾਓਗੇ ਤੁਸੀਂ। ਹੁਣ ਕਿਸ਼ਤਾਂ ਭਰ ਰਿਹਾ ਮੁੰਡਾ। ਪੂਰਾ ਮਾਮਲਾ ਸੁਣ ਕੇ ਤਾਂ ਮੱਥੇ ਤੇ ਮਾਰੋਗੇ ਹੱਥ। ਪ੍ਰੇਮ ਸੰਬੰਧਾਂ ਵਿੱਚ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪ੍ਰੇਮਿਕਾ ਨੇ ਆਪਣੇ ਬॉयਫ੍ਰੈਂਡ ਤੋਂ ਆਪਣੀ ਜ਼ਰੂਰਤ ਦੀ ਹਰ ਚੀਜ਼ ਮੰਗੀ, ਪਰ ਹੁਣ ਜਦੋਂ ਵਿਆਹ ਦੀ ਗੱਲ ਆਈ ਤਾਂ ਉਸਨੇ ਆਪਣੇ ਬॉयਫ੍ਰੈਂਡ ਦਾ ਨੰਬਰ ਬਲੌਕ ਕਰ ਦਿੱਤਾ। ਸਿੱਧੇ ਸਿੱਧੇ ਅੱਖਰਾਂ ਦੇ ਵਿੱਚ ਦੱਸੀਏ ਤਾਂ ਲੱਖਾਂ ਦੇ ਤੋਹਫੇ ਲੈ ਕੇ ਕੁੜੀ ਨੇ ਆਪਣੇ ਬॉयਫ੍ਰੈਂਡ ਦਾ ਨੰਬਰ ਬਲੌਕ ਕਰ ਦਿੱਤਾ ਜਦੋਂ ਵਿਆਹ ਦੀ ਗੱਲ ਸਾਹਮਣੇ ਆਈ। ਵਿਅਕਤੀ ਨੇ ਔਰਤ ਨੂੰ ਆਈਫੋਨ ਅਤੇ ਕਾਰ ਤੋਹਫੇ ਵਜੋਂ ਜੋ ਹੈ 20 ਲੱਖ ਰੁਪਏ ਦਿੱਤੇ। ਆਪਣੀ ਪ੍ਰੇਮਿਕਾ ਦੀ ਇਸ ਅਜੀਬੋ-ਗਰੀਬ ਬੇਵਫਾਈ ਦੀ ਸ਼ਿਕਾਇਤ ਕਰਨ ਦੇ ਲਈ ਪ੍ਰੇਮੀ ਜ਼ਿਲ੍ਹੇ ਦੇ ਕਾਜ਼ੀ ਮੁਹੰਮਦਪੁਰ ਥਾਣੇ ਦੇ ਵਿੱਚ ਵੀ ਪਹੁੰਚਿਆ ਤੇ ਮਦਦ ਮੰਗੀ ਹੈ। ਇਹ ਮਾਮਲਾ ਬਿਹਾਰ ਦੇ ਮੁਜ਼ੱਫਰਪੁਰ ਤੋਂ ਸਾਹਮਣੇ ਆਇਆ। ਲੱਖਾਂ ਦੇ ਤੋਹਫੇ ਲੈ ਕੇ ਕੁੜੀ ਨੇ ਕਰਤਾ ਬॉयਫ੍ਰੈਂਡ ਦਾ ਨੰਬਰ ਬਲੌਕ। ਤੋਹਫੇ ਵੇਖ ਕੇ ਹੈਰਾਨ ਰਹਿ ਜਾਓਗੇ ਤੁਸੀਂ। ਹੁਣ ਕਿਸ਼ਤਾਂ ਭਰ ਰਿਹਾ ਮੁੰਡਾ। ਪੂਰਾ ਮਾਮਲਾ ਸੁਣ ਕੇ ਤਾਂ ਮੱਥੇ ਤੇ ਮਾਰੋਗੇ ਹੱਥ। ਪ੍ਰੇਮ ਸੰਬੰਧਾਂ ਵਿੱਚ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪ੍ਰੇਮਿਕਾ ਨੇ ਆਪਣੇ ਬॉयਫ੍ਰੈਂਡ ਤੋਂ ਆਪਣੀ ਜ਼ਰੂਰਤ ਦੀ ਹਰ ਚੀਜ਼ ਮੰਗੀ, ਪਰ ਹੁਣ ਜਦੋਂ ਵਿਆਹ ਦੀ ਗੱਲ ਆਈ ਤਾਂ ਉਸਨੇ ਆਪਣੇ ਬॉयਫ੍ਰੈਂਡ ਦਾ ਨੰਬਰ ਬਲੌਕ ਕਰ ਦਿੱਤਾ। ਸਿੱਧੇ ਸਿੱਧੇ ਅੱਖਰਾਂ ਦੇ ਵਿੱਚ ਦੱਸੀਏ ਤਾਂ ਲੱਖਾਂ ਦੇ ਤੋਹਫੇ ਲੈ ਕੇ ਕੁੜੀ ਨੇ ਆਪਣੇ ਬॉयਫ੍ਰੈਂਡ ਦਾ ਨੰਬਰ ਬਲੌਕ ਕਰ ਦਿੱਤਾ ਜਦੋਂ ਵਿਆਹ ਦੀ ਗੱਲ ਸਾਹਮਣੇ ਆਈ। ਵਿਅਕਤੀ ਨੇ ਔਰਤ ਨੂੰ ਆਈਫੋਨ ਅਤੇ ਕਾਰ ਤੋਹਫੇ ਵਜੋਂ ਜੋ ਹੈ 20 ਲੱਖ ਰੁਪਏ ਦਿੱਤੇ। ਆਪਣੀ ਪ੍ਰੇਮਿਕਾ ਦੀ ਇਸ ਅਜੀਬੋ-ਗਰੀਬ ਬੇਵਫਾਈ ਦੀ ਸ਼ਿਕਾਇਤ ਕਰਨ ਦੇ ਲਈ ਪ੍ਰੇਮੀ ਜ਼ਿਲ੍ਹੇ ਦੇ ਕਾਜ਼ੀ ਮੁਹੰਮਦਪੁਰ ਥਾਣੇ ਦੇ ਵਿੱਚ ਵੀ ਪਹੁੰਚਿਆ ਤੇ ਮਦਦ ਮੰਗੀ ਹੈ। ਇਹ ਮਾਮਲਾ ਬਿਹਾਰ ਦੇ ਮੁਜ਼ੱਫਰਪੁਰ ਤੋਂ ਸਾਹਮਣੇ ਆਇਆ। ਲੱਖਾਂ ਦੇ ਤੋਹਫੇ ਲੈ ਕੇ ਕੁੜੀ ਨੇ ਕਰਤਾ ਬॉयਫ੍ਰੈਂਡ ਦਾ ਨੰਬਰ ਬਲੌਕ। ਤੋਹਫੇ ਵੇਖ ਕੇ ਹੈਰਾਨ ਰਹਿ ਜਾਓਗੇ ਤੁਸੀਂ। ਹੁਣ ਕਿਸ਼ਤਾਂ ਭਰ ਰਿਹਾ ਮੁੰਡਾ। ਪੂਰਾ ਮਾਮਲਾ ਸੁਣ ਕੇ ਤਾਂ ਮੱਥੇ ਤੇ ਮਾਰੋਗੇ ਹੱਥ। ਪ੍ਰੇਮ ਸੰਬੰਧਾਂ ਵਿੱਚ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪ੍ਰੇਮਿਕਾ ਨੇ ਆਪਣੇ ਬॉयਫ੍ਰੈਂਡ ਤੋਂ ਆਪਣੀ ਜ਼ਰੂਰਤ ਦੀ ਹਰ ਚੀਜ਼ ਮੰਗੀ, ਪਰ ਹੁਣ ਜਦੋਂ ਵਿਆਹ ਦੀ ਗੱਲ ਆਈ ਤਾਂ ਉਸਨੇ ਆਪਣੇ ਬॉयਫ੍ਰੈਂਡ ਦਾ ਨੰਬਰ ਬਲੌਕ ਕਰ ਦਿੱਤਾ। ਸਿੱਧੇ ਸਿੱਧੇ ਅੱਖਰਾਂ ਦੇ ਵਿੱਚ ਦੱਸੀਏ ਤਾਂ ਲੱਖਾਂ ਦੇ ਤੋਹਫੇ ਲੈ ਕੇ ਕੁੜੀ ਨੇ ਆਪਣੇ ਬॉयਫ੍ਰੈਂਡ ਦਾ ਨੰਬਰ ਬਲੌਕ ਕਰ ਦਿੱਤਾ ਜਦੋਂ ਵਿਆਹ ਦੀ ਗੱਲ ਸਾਹਮਣੇ ਆਈ। ਵਿਅਕਤੀ ਨੇ ਔਰਤ ਨੂੰ ਆਈਫੋਨ ਅਤੇ ਕਾਰ ਤੋਹਫੇ ਵਜੋਂ ਜੋ ਹੈ 20 ਲੱਖ ਰੁਪਏ ਦਿੱਤੇ। ਆਪਣੀ ਪ੍ਰੇਮਿਕਾ ਦੀ ਇਸ ਅਜੀਬੋ-ਗਰੀਬ ਬੇਵਫਾਈ ਦੀ ਸ਼ਿਕਾਇਤ ਕਰਨ ਦੇ ਲਈ ਪ੍ਰੇਮੀ ਜ਼ਿਲ੍ਹੇ ਦੇ ਕਾਜ਼ੀ ਮੁਹੰਮਦਪੁਰ ਥਾਣੇ ਦੇ ਵਿੱਚ ਵੀ ਪਹੁੰਚਿਆ ਤੇ ਮਦਦ ਮੰਗੀ ਹੈ। ਇਹ ਮਾਮਲਾ ਬਿਹਾਰ ਦੇ ਮੁਜ਼ੱਫਰਪੁਰ ਤੋਂ ਸਾਹਮਣੇ ਆਇਆ। ਲੱਖਾਂ ਦੇ ਤੋਹਫੇ ਲੈ ਕੇ ਕੁੜੀ ਨੇ ਕਰਤਾ ਬॉयਫ੍ਰੈਂਡ ਦਾ ਨੰਬਰ ਬਲੌਕ। ਤੋਹਫੇ ਵੇਖ ਕੇ ਹੈਰਾਨ ਰਹਿ ਜਾਓਗੇ ਤੁਸੀਂ। ਹੁਣ ਕਿਸ਼ਤਾਂ ਭਰ ਰਿਹਾ ਮੁੰਡਾ। ਪੂਰਾ ਮਾਮਲਾ ਸੁਣ ਕੇ ਤਾਂ ਮੱਥੇ ਤੇ ਮਾਰੋਗੇ ਹੱਥ।
ਪ੍ਰੇਮ ਸੰਬੰਧਾਂ ਵਿੱਚ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪ੍ਰੇਮਿਕਾ ਨੇ ਆਪਣੇ ਬॉयਫ੍ਰੈਂਡ ਤੋਂ ਆਪਣੀ ਜ਼ਰੂਰਤ ਦੀ ਹਰ ਚੀਜ਼ ਮੰਗੀ, ਪਰ ਹੁਣ ਜਦੋਂ ਵਿਆਹ ਦੀ ਗੱਲ ਆਈ ਤਾਂ ਉਸਨੇ ਆਪਣੇ ਬॉयਫ੍ਰੈਂਡ ਦਾ ਨੰਬਰ ਬਲੌਕ ਕਰ ਦਿੱਤਾ। ਸਿੱਧੇ ਸਿੱਧੇ ਅੱਖਰਾਂ ਦੇ ਵਿੱਚ ਦੱਸੀਏ ਤਾਂ ਲੱਖਾਂ ਦੇ ਤੋਹਫੇ ਲੈ ਕੇ ਕੁੜੀ ਨੇ ਆਪਣੇ ਬॉयਫ੍ਰੈਂਡ ਦਾ ਨੰਬਰ ਬਲੌਕ ਕਰ ਦਿੱਤਾ ਜਦੋਂ ਵਿਆਹ ਦੀ ਗੱਲ ਸਾਹਮਣੇ ਆਈ। ਵਿਅਕਤੀ ਨੇ ਔਰਤ ਨੂੰ ਆਈਫੋਨ ਅਤੇ ਕਾਰ ਤੋਹਫੇ ਵਜੋਂ ਜੋ ਹੈ 20 ਲੱਖ ਰੁਪਏ ਦਿੱਤੇ। ਆਪਣੀ ਪ੍ਰੇਮਿਕਾ ਦੀ ਇਸ ਅਜੀਬੋ-ਗਰੀਬ ਬੇਵਫਾਈ ਦੀ ਸ਼ਿਕਾਇਤ ਕਰਨ ਦੇ ਲਈ ਪ੍ਰੇਮੀ ਜ਼ਿਲ੍ਹੇ ਦੇ ਕਾਜ਼ੀ ਮੁਹੰਮਦਪੁਰ ਥਾਣੇ ਦੇ ਵਿੱਚ ਵੀ ਪਹੁੰਚਿਆ ਤੇ ਮਦਦ ਮੰਗੀ ਹੈ। ਇਹ ਮਾਮਲਾ ਬਿਹਾਰ ਦੇ ਮੁਜ਼ੱਫਰਪੁਰ ਤੋਂ ਸਾਹਮਣੇ ਆਇਆ।